ਮਿਹਨਤ ਵਾਲੀ ਖੇਤੀ ਹੈ।
ਹਾਂ, ਮਿਹਨਤ ਵਾਲੀ ਖੇਤੀ ਹੈ। ਵੀ ਐਂ ਨਹੀਂ ਆਪਾਂ ਕਹਿ ਸਕਦੇ ਆਪਾਂ ਸੁੱਤੇ ਰਹੀਏ ਵੀ ਨਾ ਨਾ ਮੰਡੀਕਰਨ ਵੀ ਕਰਨਾ ਹੀ ਪੈਣਾ ਡੇਲੀ, ਤੇ ਚੁਗਣਾ ਹੀ ਡੇਲੀ ਪੈਣੀਆਂ, ਨਹੀਂ ਖਰਾਬ ਹੋ ਜਾਂਦੀਆਂ, ਪਾਟ ਜਾਂਦੀਆਂ। ਇਹ ਕੱਢਦੀਆਂ ਨਹੀਂ, ਇੱਕ ਦਿਨ ਹੀ ਕੱਢਦੀਆਂ।
ਕਣਕ ਦੀ ਵਾਢੀ ਤੋਂ ਬਾਅਦ ਵਾਹਣ ਵਿਹਲੇ ਪਏ ਰਹਿੰਦੇ ਆ, ਕੋਈ ਖਾਲੀ ਵਾਹਣਾਂ 'ਚ ਵੀ ਜਿਵੇਂ ਕੋਈ ਆਪਾਂ ਨੂੰ ਆਮਦਨ ਹੈ ਨਹੀਂ ਗੀ, ਅਤੇ ਇਹ ਜਿਵੇਂ ਕਣਕ ਦੀ ਵਾਢੀ ਤੋਂ ਬਾਅਦ ਇਹ ਫਸਲ ਤਿਆਰ ਹੋ ਜਾਂਦੀ ਹੈ ਵਧੀਆ, ਅਤੇ ਝੋਨੇ ਤੱਕ ਦੀ ਇਹ ਫਸਲ ਆ, ਜਿਵੇਂ ਝੋਨਾ ਲਾ ਸਕਦੇ ਆਪਾਂ ਬਾਅਦ 'ਚ। ਇਹਦੀ ਰੇਹ ਖਾਦ ਵੀ ਪੂਰੀ ਵਧੀਆ ਬਣਦੀ ਆ। 6-7 ਹਜ਼ਾਰ ਖਰਚਾ ਹੋ ਕੇ ਕਿੱਲੇ ਮਗਰ ਜਿਵੇਂ ਵੀ 40-50 ਹਜ਼ਾਰ ਰੁਪਈਆ ਵਧੀਆ ਬਣ ਜਾਂਦਾ। ਖੱਖੜੀ ਦੀ ਖੇਤੀ ਕਰਦੇ ਆ ਜੀ। ਝੋਨੇ ਤੋਂ ਪਹਿਲਾਂ ਹੁੰਦੀ ਹੈ ਖੱਖੜੀ, ਅਤੇ ਖੱਖੜੀ ਦੀ ਖੇਤੀ ਤੋਂ ਬਾਅਦ ਝੋਨਾ ਵੀ ਲੱਗ ਜਾਂਦਾ ਇੱਥੇ। ਇਹ ਲਗਭਗ 2-2.5 ਮਹੀਨਿਆਂ ਦੀ ਖੇਤੀ ਹੈ ਜੀ। ਖੇਤੀ ਜਿਵੇਂ ਖੱਖੜੀ ਪਹਿਲਾਂ ਬੀਜ ਤਿਆਰ ਕਰਕੇ ਅਸੀਂ ਆਪਦਾ ਹੀ ਬੀਜ ਤਿਆਰ ਕਰਦੇ ਹਾਂ ਜੀ ਇੱਥੋਂ ਹੀ। ਜਿਵੇਂ ਵੀ ਪਿਛਲੇ ਸਾਲ ਜਿਵੇਂ ਅਸੀਂ ਖੱਖੜੀ ਲਾਈ, ਉਸੇ 'ਚੋਂ ਹੀ ਜਿਵੇਂ ਜਿਹੜੀ ਖੱਖੜੀ ਖਰਾਬ ਹੋ ਜਾਂਦੀ, ਸਾਡੇ ਕੰਮ ਦੀ ਨਹੀਂ ਰਹਿੰਦੀ, ਅਸੀਂ ਬੀਜ ਕੱਢ ਲੈਂਦੇ ਹਾਂ ਉਹਦਾ, ਬੀਜ ਸੁਕਾ ਕੇ ਤਿਆਰ ਕਰਕੇ ਬੀਜ ਨਾਲੇ ਵੇਚਦੇ ਵੀ ਹਾਂ, ਨਾਲੇ ਆਪਦੇ ਲਈ ਵੀ ਰੱਖਦੇ ਹਾਂ। ਇਹ ਜੀ ਜਿਵੇਂ ਅਸੀਂ ਵਾਹਣ ਤਿਆਰ ਕਰਕੇ ਆ ਬੈੱਡ ਬਣਾ ਕੇ ਪਰੜੇ, ਅਤੇ ਉਹਦੇ ਉੱਤੇ ਬੀਜ ਡਰਿੱਲ ਨਾਲ ਜਿਵੇਂ ਜੀ ਆਪਾਂ ਛੋਟੇ ਹੱਥ ਵਾਲੀ ਮਸ਼ੀਨ ਨਾਲ ਉਸੇ ਤਰ੍ਹਾਂ ਹੀ ਬਸ ਇੱਕ ਬੰਦਾ ਜਿਵੇਂ ਹੱਥ ਨਾਲ ਖਿੱਚ ਲੈਂਦਾ ਪਿੱਛੋਂ ਅਤੇ ਇੱਕ ਬੰਦਾ ਬੀਜ ਪਾਉਂਦਾ, ਉਸੇ ਤਰ੍ਹਾਂ ਹੀ ਬਸ ਤਕਨੀਕ, ਸੌਖੀ ਤਕਨੀਕ ਨਾਲ ਹੀ ਬੀਜੀ ਜਾਂਦੀ ਹੈ ਇਹ। ਅਤੇ ਜਿਵੇਂ ਵੀ 40-45 ਦਿਨਾਂ ਤੱਕ ਦੀ, ਜਿਵੇਂ 50 ਦਿਨਾਂ ਤੱਕ ਖੱਖੜੀ ਤਿਆਰ ਹੋ ਜਾਂਦੀ ਹੈ, ਕਿਰਕੇ ਤਿਆਰ ਹੋ ਜਾਂਦੀ ਹੈ ਸਾਰੀ, ਲਗਭਗ ਖਾਣ ਯੋਗ ਹੋ ਜਾਂਦੀ ਹੈ ਜੀ। ਅਸੀਂ ਮੰਡੀਕਰਨ ਵੀ ਕਰਾਉਂਦੇ ਹਾਂ ਖੱਖੜੀ ਦਾ, ਜਿਵੇਂ ਵੱਡੇ ਪੱਧਰ 'ਤੇ ਅਸੀਂ ਹੁਣ ਅਸੀਂ 4 ਕਿੱਲੇ ਖੱਖੜੀ ਲਾਈ ਆ ਇੱਥੇ, ਅਤੇ ਰੋਜ਼ ਦੀਆਂ ਚੁਗਣੀਆਂ, ਰੋਜ਼ ਦੀਆਂ ਹੀ ਵੇਚਣੀਆਂ, ਮੰਡੀਕਰਨ ਹੁੰਦਾ ਵਧੀਆ, ਇਹਦਾ ਵਧੀਆ ਰੇਟ ਰੂਟ ਮਿਲਦਾ, ਬਾਜ਼ਾਰ 'ਚ ਵੀ ਲੋਕ ਬਹੁਤ ਪਸੰਦ ਕਰਦੇ ਆ। ਖਰਚਾ ਠੀਕ ਹੀ ਹੁੰਦਾ ਵੈਸੇ ਊਂ। ਵੈਸੇ ਜਿਵੇਂ ਵੀ ਹੁਣ ਕਣਕ ਦੀ ਵਾਢੀ ਤੋਂ ਬਾਅਦ ਵਾਹਣ ਵਿਹਲੇ ਪਏ ਰਹਿੰਦੇ ਆ, ਕੋਈ ਖਾਲੀ ਵਾਹਣਾਂ 'ਚ ਵੀ ਜਿਵੇਂ ਕੋਈ ਆਪਾਂ ਨੂੰ ਆਮਦਨ ਹੈ ਨਹੀਂ ਗੀ, ਅਤੇ ਇਹ ਜਿਵੇਂ ਕਣਕ ਦੀ ਵਾਢੀ ਤੋਂ ਬਾਅਦ ਇਹ ਫਸਲ ਤਿਆਰ ਹੋ ਜਾਂਦੀ ਹੈ ਵਧੀਆ, ਅਤੇ ਝੋਨੇ ਤੱਕ ਦੀ ਇਹ ਫਸਲ ਆ, ਜਿਵੇਂ ਝੋਨਾ ਲਾ ਸਕਦੇ ਆਪਾਂ ਬਾਅਦ 'ਚ। ਇਹਦੀ ਰੇਹ ਖਾਦ ਵੀ ਪੂਰੀ ਵਧੀਆ ਬਣਦੀ ਆ। ਜੇਕਰ ਗੱਲ ਕਰੀਏ ਆਮਦਨ ਅਤੇ ਖਰਚੇ ਦੀ, ਖਰਚਾ ਵੈਸੇ ਵਾਹੀ ਵੂਹੀ ਦਾ, ਬੀਜ ਬਿਜਾਈ ਦਾ ਜ਼ਿਆਦਾ ਖਰਚਾ ਆਉਂਦਾ ਬਸ, ਬਾਅਦ 'ਚ ਤਾਂ ਆਮਦਨੀ ਹੁੰਦੀ ਹੈ। ਇਹ ਜਿਵੇਂ ਜੀ ਆਪਣੀ ਵਾਹੀ ਬਿਜਾਈ ਬਸ ਇੱਕ ਨਹੀਂ, ਬੀਜ ਬਿਜਾਈ ਦਾ ਖਰਚਾ ਜੇ ਕੁੱਲ ਮਿਲਾ ਕੇ ਵੇਖੀਏ ਤਾਂ ਆਪਣਾ ਵੀ 6-7 ਹਜ਼ਾਰ ਖਰਚਾ ਆ ਹੀ ਜਾਂਦਾ ਤੇਲ ਤੂਲ ਦਾ, ਜਿਵੇਂ ਵੀ ਆਪਦੀ ਮਿਹਨਤ, ਜਿਵੇਂ 6-7 ਹਜ਼ਾਰ ਖਰਚਾ ਹੋ ਕੇ ਕਿੱਲੇ ਮਗਰ ਜਿਵੇਂ ਵੀ 40-50 ਹਜ਼ਾਰ ਰੁਪਈਆ ਵਧੀਆ ਬਣ ਜਾਂਦਾ। ਸਾਡੇ ਜਿਵੇਂ ਪਰਿਵਾਰਕ ਮੈਂਬਰ ਸਾਰੇ ਹੀ ਆ, ਮੰਮੀ ਡੈਡੀ, ਮੈਂ ਵੀ ਆਏ ਨੇ, ਜਿਵੇਂ ਮੈਂ ਪੜ੍ਹਾਈ ਵੀ ਕਰਦਾ, ਅਤੇ ਜਿਵੇਂ ਹੁਣ ਇਸ ਟਾਈਮ ਛੁੱਟੀਆਂ ਚੱਲੀ ਜਾਂਦੀਆਂ, ਫਰੀ ਹੁੰਦੇ ਹਾਂ, ਖੇਤੀ ਨਾਲ ਜੁੜੇ ਹਾਂ, ਵਧੀਆ ਕੰਮ ਧੰਦਾ ਕਰਾਈਦਾ, ਘਰਦਿਆਂ ਦੀ ਹੈਲਪ ਹੋ ਜਾਂਦੀ ਆ। ਅਤੇ ਜਿਵੇਂ ਬੰਦੇ ਵਿਹਲੇ ਹੁੰਦੇ, ਮਜ਼ਦੂਰ ਵੀ ਲਿਆ ਰੱਖ ਸਕਦੇ ਆਪਾਂ, ਜਿਵੇਂ ਵੀ ਵਾਹਣ ਜ਼ਿਆਦਾ ਹੋਵੇ, ਬੰਦੇ ਦਿਹਾੜੀ 'ਤੇ ਵੀ ਮਿਲ ਜਾਂਦੇ ਆ। ਇਹ ਐਤਕੀ ਅਸੀਂ ਜੀ ਪਹਿਲੀ ਵਾਰੀ ਲਾਈ ਆ, ਲਾਲ ਖੱਖੜੀ ਲਾਈ ਆ, ਅਤੇ ਰਾਜਸਥਾਨੀ ਖੱਖੜੀ ਵੱਜਦੀ ਆ। ਇਸ ਵਾਰ ਪਹਿਲੀ ਵਾਰੀ ਟਰਾਈ ਕੀਤਾ ਇਹ, ਅਤੇ ਵਧੀਆ ਸਾਨੂੰ ਰਿਜ਼ਲਟ ਮਿਲਿਆ ਇਹਦਾ। ਆਏ ਸਾਲ ਹੁਣ ਗਾਂਹ ਨੂੰ ਅਸੀਂ ਜਿਵੇਂ ਵੀ ਮੰਮੀ ਤੁਸੀਂ ਵੇਖੀਏ ਬੀ ਬਣਾਈ ਜਾਂਦੇ ਆ, ਉਵੇਂ ਅਸੀਂ ਗਾਂਹ ਨੂੰ ਅੱਧੀ ਚਿੱਟੀ ਤੇ ਅੱਧੀ ਲਾਲ ਖੱਖੜੀ ਲਾਵਾਂਗੇ। ਮੰਡੀ ਵਿੱਚ ਵੀ ਇਹਦੀ ਵਾਹਵਾ ਡਿਮਾਂਡ, ਵਧੀਆ ਵਿਕਦੀ ਆ, ਲੋਕ ਪਸੰਦ ਕਰਦੇ ਆ। ਹਾਂਜੀ, ਖਾਣ 'ਚ ਟੇਸਟ ਬਸ ਥੋੜ੍ਹਾ ਜਿਹਾ ਫਰਕ ਹੁੰਦਾ, ਜਿਵੇਂ ਵੀ ਆਪਾਂ ਦੇਖੀਏ ਤਾਂ। ਹਾਂਜੀ, ਇਹ ਜਿਹੜੀ ਖੱਖੜੀ ਦੀ ਫਸਲ ਆ, ਇਹ ਇੱਕ ਅਜਿਹੀ ਫਸਲ ਆ, ਜੇਕਰ ਬਾਰਿਸ਼ ਆਉਣ ਦੇ ਨਾਲ ਕਈ ਵਾਰੀ 19 ਇੱਕੀ ਹੋ ਜਾਂਦੀ ਹੈ, ਮੌਸਮ ਦੀ ਵਾਧ ਘਾਟ ਨਾਲ ਵੀ ਖਰਾਬ ਵੀ ਹੋ ਜੇ, ਇਹ ਫਿਰ ਵੀ ਖਰਾਬ ਨਹੀਂ ਹੁੰਦੀ। ਵੀ ਜਿਵੇਂ ਆਪਣੇ ਝੋਨੇ ਲਈ ਅਤੇ ਵਾਹਣ ਲਈ ਬਹੁਤ ਵਧੀਆ ਚੀਜ਼ ਹੈ ਇਹ। ਇਹਦੀ ਰੇਹ ਖਾਦ ਬਹੁਤ ਬਣਦੀ ਹੈ ਜੀ। ਅਤੇ ਜਿਵੇਂ ਜੀ ਝੋਨਾ ਲਾਉਣਾ ਹੁਣ ਆਪਾਂ, ਇਹ 'ਚ ਪੂਰਾ ਵਧੀਆ ਰਿਜ਼ਲਟ ਝੋਨੇ ਦਾ ਵੀ ਆਊਗਾ।
ਮਤਲਬ ਖਾਦ ਘੱਟ ਪਾਉਣੀ ਪੈਂਦੀ?
ਹਾਂਜੀ, ਇਹ ਬਸ ਆਹ ਵੱਲਾਂ ਦੀ ਖਾਦ ਬਣ ਜੂ, ਹਰੀ ਖਾਦ ਜੀ। ਜਿਵੇਂ ਲੋਕੀ ਜਿਵੇਂ ਜੰਤਰ ਜੁੰਤਰ ਬੀਜਦੇ ਆ, ਉਵੇਂ ਵੱਲਾਂ ਕੰਮ ਕਰਦੀਆਂ ਵਧੀਆ, ਨਾਲੇ ਤਾਂ ਆਮਦਨ, ਨਾਲੇ ਜੀ ਦੋ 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 ਤਿੰਨ ਕੰਮ ਹੋ ਜਾਂਦੇ ਆ।
ਸਾਡੇ ਦਾਦੇ ਪੜਦਾਦੇ ਪਹਿਲਾਂ ਤੋਂ ਕੰਮ ਕਰਦੇ ਹੁੰਦੇ ਆ, ਸਾਡੇ ਬਜ਼ੁਰਗਾਂ ਤੋਂ ਲੈ ਕੇ ਇਹ ਪੁਰਾਣਾ ਹੀ ਕੰਮ ਹੈ ਸਾਡਾ ਬਹੁਤ। ਸਾਡੇ ਪਿਓ ਦਾਦੇ ਚਾਚੇ ਤਾਏ ਵੀ ਕਰਦੇ ਆ ਕੰਮ, ਅਸੀਂ ਹੁਣ ਗਾਂਹ ਅਸੀਂ ਕਰਨ ਲੱਗ ਪਏ।
ਤੁਸੀਂ
ਮੰਡੀਕਰਨ ਇੱਥੋਂ 2 ਵਜੇ ਚੁੱਕਦੇ ਹਾਂ, ਚੁੱਕ ਕੇ ਸ਼ਾਮ ਨੂੰ ਗੱਡੀ ਭਰਦੇ ਹਾਂ। ਜਿਵੇਂ ਹੁਣ ਅੱਜ ਮੈਂ ਮਲੋਟ ਗਿਆ ਸੀ, ਅੱਗੇ ਜੇ ਬਠਿੰਡੇ ਵੇਚੀਆਂ, ਉਹ ਡੱਬਵਾਲੀ ਬਠਿੰਡਾ ਵੇਚੀਆਂ, ਹੁਣ ਗਿੱਦੜਬਾਹਾ ਮੁਕਤਸਰ ਵੀ ਜਾ ਵੜਦੇ ਹਾਂ। ਹੁਣ ਰੇਟ ਸਹੀ ਹੈ ਸਾਰੀ ਮੰਡੀਆਂ 'ਚ ਹੈ, 14-15 ਰੁਪਏ ਵਿਕਦੀ ਪਈ ਆ।
ਸਾਡੇ ਦਾ
ਇਹ ਰਾਜਸਥਾਨੀ ਖੱਖੜੀ ਪਹਿਲੀ ਵਾਰੀ ਲਾਈ ਆਪਾਂ ਐਤਕੀ ਤੇ ਗਾਹਕ ਬਹੁਤ ਜ਼ਿਆਦਾ ਪਸੰਦ ਕਰਦਾ, ਰੰਗ ਹੀ ਬੜਾ ਸੋਹਣਾ।
ਹੂੰ ਹੂੰ, ਮਿਹਨਤ ਵਾਲੀ ਖੇਤੀ ਹੈ।
ਹਾਂ, ਮਿਹਨਤ ਵਾਲੀ ਖੇਤੀ ਹੈ। ਵੀ ਐਂ ਨਹੀਂ ਆਪਾਂ ਕਹਿ ਸਕਦੇ ਆਪਾਂ ਸੁੱਤੇ ਰਹੀਏ ਵੀ ਨਾ ਨਾ ਮੰਡੀਕਰਨ ਵੀ ਕਰਨਾ ਹੀ ਪੈਣਾ ਡੇਲੀ ਤੇ ਚੁਗਣਾ ਹੀ ਡੇਲੀ ਪੈਣੀਆਂ, ਨਹੀਂ ਖਰਾਬ ਹੋ ਜਾਂਦੀਆਂ, ਪਾਟ ਜਾਂਦੀਆਂ।
ਹੂੰ
ਇਹ ਕੱਢਦੀਆਂ ਨਹੀਂ, ਇੱਕ ਦਿਨ ਹੀ ਕੱਢਦੀਆਂ ਇਹ।
ਹੂੰ।
ਹਾਂ, ਰੋਜ਼ ਦੀ ਰੋਜ਼।